ਧਰਮਸ਼ਾਲਾ ਵਿੱਚ BCCI ਦੀ ਬੈਠਕ ਵਿੱਚ ਤਮਾਮ ਛੋਟੇ ਵੱਡੇ ਵਿਸ਼ਿਆਂ ਤੇ ਚਰਚਾ ਦੇ ਬਾਅਦ ਅੱਜ ਟੀਮ ਇੰਡੀਆ ਦੇ ਨਵੇਂ ਕੋਚ ਦਾ ਐਲਾਨ ਹੋ ਜਾਏਗਾ। ਟੀਮ ਇੰਡੀਆ ਦੇ ਕੋਚ ਦੀ ਰੇਸ ਲਈ ਸਾਬਕਾ ਨਿਰਦੇਸ਼ਕ ਰਵੀ ਸ਼ਾਸਤਰੀ ਅਤੇ ਸੀਨੀਅਰ ਖਿਡਾਰੀ ਅਨਿਲ ਕੁੰਬਲੇ ਸਭ ਤੋਂ ਅੱਗੇ ਚੱਲ ਰਹੇ ਨੇ। ਸੂਤਰਾਂ ਮੁਤਾਬਕ ਕੁੰਬਲੇ ਦਾ ਕੋਚ ਬਣਨਾ ਲਗਭਗ ਤੈਅ ਹੋ ਚੁੱਕਿਆ ਹੈ। ਟੀਮ ਇੰਡੀਆ ਨੇ ਜ਼ਿੰਬਾਬਵੇ ਖਿਲਾਫ ਆਖਰੀ T20 match 3 run ਨਾਲ ਜਿੱਤ ਦਰਜ ਕੀਤੀ। ਭਾਰਤੀ ਟੀਮ ਨੇ ਬੇਹੱਦ ਰੋਮਾਂਚਕ ਮੈਚ ਜਿੱਤ ਦਰਜ ਕਰ ਸੀਰੀਜ਼ ਤੇ 2-1 ਨਾਲ ਕਬਜ਼ਾ ਕਰ ਲਿਆ। ਵਰਿੰਦਰ ਸਰਾਂ ਦੇ ਆਖਰੀ ਓਵਰ 'ਚ ਜ਼ਿੰਬਾਬਵੇ ਨੂੰ ਜਿੱਤ ਲਈ 21 ਰਨ ਦੀ ਲੋੜ ਸੀ। ਵਰਿੰਦਰ ਦੇ ਇਸ ਓਵਰ ਦੀ ਪਹਿਲੀ ਹੀ ਗੇਂਦ ਤੇ ਜ਼ਿੰਬਾਬਵੇ ਦੇ ਬੱਲੇਬਾਜ਼ ਨੇ ਛੱਕਾ ਠੋਕਿਆ। ਵਰਿੰਦਰ ਅਗਲੀ ਗੇਂਦ ਨੋ ਬਾਲ ਸੁੱਟ ਬੈਠੇ, ਜਿਸ ਤੇ ਚੌਕਾ ਲੱਗਿਆ। ਮੈਚ ਬਰਾਬਰੀ ਤੇ ਆਉਂਦਾ ਨਜ਼ਰ ਆ ਰਿਹਾ ਸੀ, ਪਰ ਫਿਰ ਵਰਿੰਦਰ ਨੇ ਵਾਪਸੀ ਕੀਤੀ ਤੇ ਭਾਰਤ ਨੇ ਮੈਚ ਆਪਣੇ ਨਾਮ ਕਰ ਲਿਆ। ਕੇਦਾਰ ਜਾਧਵ ਦੀ ਦਮਦਾਰ ਬੱਲੇਬਾਜ਼ੀ ਸਦਕਾ ਭਾਰਤੀ ਟੀਮ ਨੇ ਨਿਰਧਾਰਤ 20 ਓਵਰਾਂ 'ਚ 6 ਵਿਕਟ ਗਵਾ ਕੇ 138 ਰਨ ਦਾ ਸਨਮਾਨਜਨਕ ਸਕੋਰ ਖੜ੍ਹਾ ਕੀਤਾ। ਕੇਦਾਰ ਜਾਧਵ ਨੇ 38 ਗੇਂਦਾਂ ਤੇ ਅਰਧ ਸੈਂਕੜਾ ਪੂਰਾ ਕੀਤਾ। ਜਾਧਵ ਦੇ ਦਮਦਾਰ ਪ੍ਰਦਰਸ਼ਨ ਕਰਦਿਆਂ 42 ਗੇਂਦਾਂ ਤੇ 58 ਰਨ ਦੀ ਪਾਰੀ ਖੇਡੀ। ਜਾਧਵ ਦੀ ਪਾਰੀ ਵਿੱਚ 7 ਚੌਕੇ ਤੇ ਇੱਕ ਛੱਕਾ ਸ਼ਾਮਲ ਸੀ। MC Mary Kom ਦੀ ਓਲੰਪਿਕ ਦੇ ਵਿੱਚ ਸਥਾਨ ਪੱਕੇ ਕਰਨ ਦੀ ਅੰਤਿਮ ਉਮੀਦ ਵਾਈਲਡ ਕਾਰਡ ਤੋਂ ਇਨਕਾਰ ਕੀਤੇ ਜਾਣ ਦੇ ਬਾਅਦ ਖਤਮ ਹੋ ਗਈ ਹੈ, ਪਰ ਇਸ ਭਾਰਤੀ ਸਟਾਰ ਮਹਿਲਾ ਮੁੱਕੇਬਾਜ਼ ਨੇ ਕਿਹਾ ਹੈ ਕਿ ਹੁਣ ਉਹ ਮੁੱਕੇਬਾਜ਼ੀ ਤੋਂ ਸੰਨਿਆਸ ਨਹੀਂ ਲਏਗੀ। ਪੰਜ ਵਾਰ ਦੀ ਵਿਸ਼ਵ ਚੈਂਪੀਅਨ ਦੋ ਕੁਆਲੀਫਾਇਰ ਦੇ ਜ਼ਰੀਏ ਰਿਓ ਓਲੰਪਿਕ ਦੇ ਲਈ ਜਗ੍ਹਾ ਨਹੀਂ ਬਣਾ ਸਕੀ। ਇਸ ਦੇ ਇਲਾਵਾ ਭਾਰਤੀ ਓਲੰਪਿਕ ਸੰਘ ਅਤੇ ਦੇਸ਼ ਵਿੱਚ ਮੁੱਕੇਬਾਜ਼ੀ ਦਾ ਸੰਚਾਲਨ ਕਰ ਰਹੀ ਸਮਿਤੀ ਵੀ ਵਾਈਲਡ ਕਾਰਡ ਦੇ ਰਾਹੀਂ ਉਹਨਾਂ ਨੂੰ ਪ੍ਰਵੇਸ਼ ਦਿਵਾਉਣ ਵਿੱਚ ਅਸਫਲ ਰਹੀ। ਫੁੱਟਬਾਲ ਟੀਮ ਦੇ ਸਟਾਰ ਖਿਡਾਰੀ ਲਿਓਨਲ ਮੈਸੀ ਦੇ ਰਿਕਾਰਡ ਗੋਲ ਦੇ ਨਾਲ ਹੀ team Copa America football tournament ਦੇ ਸੈਮੀਫਾਈਨਲ ਵਿੱਚ ਅਮਰੀਕਾ ਨੂੰ 4-0 ਨਾਲ ਹਰਾ ਕੇ ਫਾਈਨਲ 'ਚ ਪਹੁੰਚ ਗਈ ਹੈ। ਫ੍ਰੀ ਕਿੱਕ ਉੱਤੇ ਗੋਲ ਕਰਨ ਦੇ ਨਾਲ ਹੀ ਮੈਸੀ ਅਰਜਨਟੀਨਾ ਦੇ ਔਰ ਸਭ ਤੋਂ ਜ਼ਿਆਦਾ ਗੋਲ ਕਰਨ ਵਾਲੇ ਖਿਡਾਰੀ ਬਣ ਗਏ ਨੇ। ਯੂਰੋ 2016 'ਚ ਖੇਡੇ ਗਏ ਹੁਣ ਤੱਕ ਦੇ ਮੁਕਾਬਲੇ ਵਿੱਚ ਪੁਰਤਗਾਲ ਨੇ ਇੱਕ ਵੀ ਜਿੱਤ ਹਾਸਲ ਨਹੀਂ ਕੀਤੀ। ਰੋਨਾਲਡੋ ਟੀਮ ਦੇ ਲਈ ਇੱਕ ਵੀ ਗੋਲ ਨਹੀਂ ਕਰ ਪਾਏ। ਪੁਰਤਗਾਲ ਦੇ ਸਟਾਰ ਖਿਡਾਰੀ ਕ੍ਰਿਸਟੀਆਨੋ ਰੋਨਾਲਡੋ ਨੂੰ ਜਦੋਂ ਇੱਕ ਪੱਤਰਕਾਰ ਨੇ ਹੰਗਰੀ ਦੇ ਖਿਲਾਫ ਹੋਣ ਵਾਲੇ ਮੁਕਾਬਲੇ ਦੀ ਤਿਆਰੀ ਬਾਰੇ ਪੁੱਛਿਆ ਤਾਂ ਉਹਨਾਂ ਨੇ ਉਸ ਪੱਤਰਕਾਰ ਦਾ ਮਾਈਕ ਖੋਹ ਕੇ ਝੀਲ ਵਿੱਚ ਸੁੱਟ ਦਿੱਤਾ। ਹਾਕੀ ਇੰਡੀਆ ਨੇ ਭਾਰਤੀ ਰਾਸ਼ਟਰੀ ਹਾਕੀ ਦੇ ਕਪਤਾਨ ਸਰਦਾਰ ਸਿੰਘ ਤੇ ਲੱਗੇ ਯੌਨ ਸ਼ੋਸ਼ਣ ਦੇ ਮਾਮਲੇ 'ਚ ਦਿੱਲੀ ਮਹਿਲਾ ਕਮਿਸ਼ਨ ਦੇ ਨੋਟਿਸ ਦਾ ਜਵਾਬ ਦੇਣ ਲਈ 10 ਹਫ਼ਤਿਆਂ ਦਾ ਸਮਾਂ ਮੰਗਿਆ। ਹਾਕੀ ਇੰਡੀਆ ਦੇ ਕਾਰਜਕਾਰੀ ਨਿਰਦੇਸ਼ਕ RK Srivastava ਨੇ ਦਿੱਲੀ ਮਹਿਲਾ ਕਮਿਸ਼ਨ ਦੀ ਪ੍ਰਧਾਨ ਸਵਾਤੀ ਮਾਲੀਵਾਲ ਨੂੰ ਭੇਜੀ ਇੱਕ ਚਿੱਠੀ 'ਚ ਕਿਹਾ ਹੈ ਕਿ ਟੀਮ ਬ੍ਰਾਜ਼ੀਲ ਤੋਂ ਵਾਪਸ ਆ ਜਾਵੇਗੀ ਤਾਂ ਅਸੀਂ ਸਾਰੇ ਪਹਿਲੂਆਂ ਦੀ ਜਾਂਚ ਕਰਨ ਦੇ ਬਾਅਦ 14 ਜੂਨ ਦੇ ਨੋਟਿਸ ਦਾ ਵਿਸਥਾਰ ਨਾਲ ਜਵਾਬ ਦੇਵਾਂਗੇ।